ਉੱਤੇ ਰੱਖਿਆ ਜਾਂਦਾ ਤੇ ਕਿਹਦਾ ਨਹੀਂ ਚਲੇਗਾ ਕਿਉਂ ਤੂੰ ਇੱਥੇ ਤੋਂ ਆਇਆ ਅਸੀਂ ਕਿਹਨੂੰ ਪਤਾ ਮਾਰ ਕੇ ਆ ਗਿਆ ਹੋਵੇ ਅਸੀਂ ਆਪਣੀ ਬੀਐਸਪੀ ਨੂੰ ਅਸੀਂ ਨਹੀਂ ਮਾਰਿਆ ਅਸੀਂ ਨਹੀਂ ਮਾਰਿਆ ਅਸੀਂ ਐਵੇਂ ਕਿਉਂ ਆਖੀ ਕਿਹਨੂੰ ਦੱਸਿਆ ਦੋਤੇ ਫਾਮੀ ਆਫਸਿੰਗ ਦੱਸਿਆ ਨਹੀਂ ਉਹ ਆਰਮ ਡੀਐਸਪੀ ਅਸਚਨ ਦੱਸਿਆ ਯੂਨੀਨ ਦੱਸਿਆ ਅੰਮ੍ਰਿਤ ਇੱਕ ਮਿੰਟ ਆ ਈਐਸਪੀ ਅਸਲ ਤੋਂ ਗੱਲ ਦੱਸਿਆਗੇ ਉਸੇ ਉੱਥੇ ਸੁਣਦਾ ਸਾਡੇ ਨਾਲ ਤਾਂ ਕਾ ਸਾਡੇ ਨਾਲ ਪਹਿਲਾਂ ਹੁਣ ਜੀ ਸਾਡੇ ਨਾਲ ਤਾਂ ਕਾ ਕਰ ਰਹੀ ਜੀ ਤੇਰੀ ਸੁਣ ਰਿਹਾ ਨਾ ਉੱਥੇ ਵੀ ਉੱਥੇ ਕਿਉਂ ਉੱਥੇ ਕਿਉਂ ਨਹੀਂ ਗਿਆ ਈਐਸਪੀ ਇੱਕ ਮਿੰਟ ਹੱਲ ਹੈਗਾ ਉਹ ਪੇਜ ਲਿਆ ਦੋ ਪੁਰਾਣਾ ਪੇਜ ਬਦਲੀ ਦਾ ਪੇਜ ਬਦਲ ਦੋ ਇਹ ਪੇਜ ਲਿਓ ਤੇ ਪੇਜ ਤਾਂ ਬਦਲ ਜਾਏਗਾ ਅੱਗੇ ਤੱਕਾ ਹੋ ਰਿਹਾ ਪੇਜ ਬਦਲ ਜੇ ਇੱਕ ਤੱਕਾ ਕਿਉਂ ਹੋ ਰਿਹਾ ਨਾ ਜੀ ਆਹ ਦੇਖੋ ਹੱਲ ਹੈਗਾ ਆ

1 okay. okay. ਸਾਰੇ ਬੁਰੇ ਮੈਨੂੰ ਕੀ ਪਤਾ ਮੈਨੂੰ ਵੀ ਪਤਾ ਮੈਨਾਂ ਐਸਐਚਓ ਸਾਹਿਬ ਨੂੰ ਦਿਖਾ ਕੇ ਗਿਆ ਫਿਰ ਤੁਸੀਂ ਗਵਾਹਾਂ ਦੇ ਦੇਖੇ ਆ ਫਿਰ ਭਾਈ ਜੀ ਦੇਖੇ ਅੰਦਰ ਭੇਜਿਆ ਹੀ ਆ ਤੁਹਾਨੂੰ ਅੰਦਰ ਭੇਜਿਆ ਅੰਦਰ ਗੁੰਡੇ ਰੱਖੇ ਹੋਏ ਜੀ ਗੁੰਡਿਆਂ ਨਾਲ ਕੱਟ ਮਾਰਦਾ ਯਾਰ ਉੱਥੇ ਡੀਐਸਪੀ ਖੜਾ ਹੈ ਬਲੋਤਰਾ ਜੀ ਉੱਥੇ ਐਸਐਚਓ ਖੜੇ ਆ ਦੋ ਐਵੇਂ ਕਿਵੇਂ ਮਾਰਦਾ ਯਾਰ ਸਾਰੀ ਦੁਨੀਆ ਜਾ ਰਹੀ ਹੈ ਸਾਰੀ ਦੁਨੀਆ ਜਾ ਰਹੀ ਹੈ ਸਾਰੇ ਆ ਰਹੇ ਨੇ ਅੰਗੇ ਤੁਸੀਂ ਥੋੜਾ ਜਿਹਾ ਆਓ ਸਾਰੀ ਦੁਨੀਆ ਜਾ ਰਹੀ ਹੈ ਸਾਰੇ ਆ ਰਹੇ ਨੇ ਤੈਨੂੰ ਕੱਟ ਮਾਰਦਾ ਹੁਣ ਤਾਂ ਕਿਸੇ ਨੂੰ ਨਹੀਂ ਪਤਾ ਮੈਂ ਨਹੀਂ ਮੰਨਦਾ ਚੜ੍ਹ ਕੇ ਭਾਈ ਜੀ ਯਾਰ ਬਿਲਕੁਲ ਤੁਹਾਡੇ ਇਹ ਦਵਾਰ ਮੈਂ ਦੁਬਾਰਾ ਭੇਜਿਆ ਤੁਹਾਡੇ ਉਮੀਦਵਾਰ ਇੱਕ ਮਿੰਟ ਤੁਹਾਡੇ ਉਮੀਦਵਾਰ ਪਰਚੀਆਂ ਕਟਾ ਕੇ ਵੀ ਆਏ ਆ ਉਹ ਤਾਂ ਤੁਸੀਂ ਦੱਸ ਦੇ ਨਹੀਂ ਵੀ ਆ ਕਿਹੜੇ ਕਟਾ ਕੇ ਆ ਗਏ ਟਿਲ ਦਾ ਜੋਰ ਲਾਇਆ ਵਾ ਪੂਰਾ ਆਪਣੀ ਜਾਨ ਦੇ ਵਿੱਚ ਪੂਰਾ ਦੇਖੋ ਜੀ ਅੰਦਰ ਕੋਈ ਹਰਕਤ ਨਹੀਂ ਇੱਕ ਮਿੰਟ ਨਹੀਂ ਹੋ ਸਕਦੀ ਦੇਖੋ ਗੱਲ ਤੁਹਾਡੇ ਉੱਤੇ ਡੀਐਸਪੀ ਸਾਹਿਬ ਲੱਗਣੇ ਐਸਐਚਓ ਸਾਹਿਬ ਲੱਗਣ ਇੱਥੇ ਆਇਆ 1.5 ਕਿਲੋਮੀਟਰ ਉੱਤੇ ਡੀਐਸਪੀ ਸਾਹਿਬ ਵੀ ਨਹੀਂ ਦੱਸਿਆ ਇਹ ਬਲਾਕ ਕਿਹੜਾ ਇਹ ਬਲਾਕ ਸ਼ੰਭੂ ਇਹ ਸੰਭੂ ਬਲਾਕ ਦੇ ਵਿੱਚ ਦਾ ਅੱਜ ਉਹਨੇ ਮਨਜ਼ਰ ਮਤਲੇ ਵੀ ਮੈਂ ਕਹਿੰਦੀ ਫਾਈਲ ਫੜਨੀ ਹੋਈ ਹੈ ਭਾਈ ਜੀ ਕਿਉਂ ਮਾਰੂਗਾ ਕੋਈ ਜਦੋਂ ਇੱਥੋਂ ਭੇਜਤਾ ਬਾਕੀਆਂ ਦੇ ਹੋਰੇ ਇਹਦੇ ਨਾਲ ਕੀ ਦੁਸ਼ਮਣੀ ਹੈ ਜਿਹਨੇ ਜ਼ਿੰਮੇਵਾਰ ਬੰਦਾ ਪਰਸੋਂ ਤਾਂ ਫਾਰਮ ਭਰਦਾ ਉਹਨੇ ਕੱਟ ਮਾਰਨ ਵੱਤ ਗਿਆ ਅੰਦਰ ਦਸੁਕਮਾਰ ਕਰਦੇ ਹੋ ਮੈਂ ਨਾ ਹਜੇ ਕਹਿੰਦੀ ਨਾ ਆਪਣੀ ਦੁਬਾਰਾ ਫਾਈਲ ਤੇ ਉਹਲਾ ਕਾਗਜ਼ ਫੇਰ ਲਾ ਦੇਣਾ ਫੇਰ ਚਲੇ ਜਾਣਾ ਕਿ ਇਹਨਾਂ ਵਰੀ ਜਾਊਗੀ ਐਵੇਂ ਪਰੀ ਜਾਊਗੀ ਇੱਥੇ ਖੜ ਪਾ ਇੱਥੇ ਇੱਥੇ ਕਰ ਲੋ ਕੋਈ ਇੱਥੇ ਦਾ ਗਵਾਹ ਲੈ ਕਰ ਲੈ ਲੈ ਆ ਬੰਦੇ ਕੋਈ ਗੱਲ ਨਹੀਂ ਜਾਣ ਦੀ ਤੈਨੂੰ ਸੜਾ ਕੋਈ ਨਹੀਂ ਬੰਦਾ ਇਹੋ ਜਿਹਾ ਹੈਗਾ ਅੰਦਰ ਜਾਣ ਕੇ ਕਰ ਰਹੇ ਨੇ ਸਾਰਾ ਖਤਮ ਹੋਣਾ ਰਾ ਜਾਣ ਕੇ ਤਮਾਸ਼ਾ ਕਰ ਰਹੇ ਨੇ ਨਹੀਂ ਘੱਟਾ ਕੇ ਮਾਰਿਓ ਰੇਡਾ ਹੋਣ ਸਾਡੇ ਬੰਦੇ ਦੇ ਘਰੇ ਤੁਹਾਨੂੰ ਦੱਸਾਂਗਾ ਤੁਹਾਨੂੰ ਸਰਦਾਰ ਜੀ ਟੱਕੇ ਸਾਡੇ ਕਿਹੜੇ ਆ ਅੰਦਰ ਮੇਰੇ ਕੋਲ ਤਾਂ ਨਹੀਂ ਹੈਗਾ ਇਹਦੇ ਵਿੱਚ ਬਾਹਰ ਨਹੀਂ ਪਿੱਛੇ ਹਾਂ ਜੀ ਜਿੰਦਾਬਾਦ ਮੁੰਡਾ ਉਥੇ ਕਰੇਗਾ ਮੇਰਾ ਅਜਾ ਜੀ ਮੇਰੇ ਕੋਲ ਹੈ ਜੀ ਸਾਹਮਣੇ ਮਾਰਾ ਵਪਾਰ ਰਹੇਗਾ ਦੁਆਰਾ ਫਿਰ ਜੋੜੂ ਸਰੀ ਵਾਲੇ ਆਏ ਤੋਰ ਯਾਰ ਸਰੀ ਵਾਲੇ ਆਏ ਹਾਂ ਜੀ ਆਪਾਂ ਆਪ ਕੋਸਾ ਫੇਲਾਗੇ ਉਧਰ ਕਬੂਲ ਰੱਖੇ ਦੀਆਂ ਜੀ ਆ ਦੇਖੋ ਹਾਂ ਕੁੰਡੇ ਰੱਖੇਗਾ ਜੀ ਦਾ ਕਸਟਮਰ ਆ ਗਿਆ ਜੀ ਐਸਐਸਨ ਸਾਥੋਂ ਮਿਲ ਕੇ ਗਿਆ ਨੀ ਜੀ ਜੀ ਭਾਜੀ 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 ਇੱਥੇ ਕਵਰੇਜ ਵੇਖੋ 8 ਕੁ ਮਿੰਟਾਂ ਦਾ ਕੱਟ ਸਜਾ ਜੀ ਜੀ ਕਰਾ ਕੇ ਕੋਈ ਮਰੂ ਉਹਨਾਂ ਨੂੰ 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 ਉਹਨ ਇਹ ਤਾਂ ਕਰਾ ਵੀ ਨਹੀਂ ਹੁੰਦਾ ਪੰਜਾਬ ਦੱਸੋ ਬਾਈ ਇਹ ਤਾਂ ਨੀਰਾ ਟੱਕਾ ਚੜਾਉਂਦੇ ਖੜੇ ਆ ਉਸੇ ਮਲਾਜ਼ਮ ਖੜੇ ਆ ਮਲਾਜ਼ਮਾਂ ਦੇ ਮਲਾਜ਼ਮਾਂ ਨੂੰ ਦੱਸਿਆ ਨਹੀਂ